ਉਹ ਗੁਰੂ ਸੀ, ਮੇਰਾ ਵਾਹਿਗੁਰੂ ਆ, ਮੇਰਾ ਵਾਹਿਗੁਰੂ ਆ। ਉਹਨਾਂ ਨੇ ਐਡੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਮੇਰਾ ਵਾਹਿਗੁਰੂ ਆ, ਮੇਰਾ ਵਾਹਿਗੁਰੂ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰਾ ਵਾਹਿਗੁਰੂ ਆ, ਮੇਰਾ ਵਾਹਿਗੁਰੂ ਆ।
ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਜੀ?
ਹਾਂਜੀ ਵੀਰ ਜੀ।
ਬੋਲੋ ਜੀ।
ਮੇਰੀ ਹੱਥ ਬੰਨ੍ਹ ਕੇ ਸਾਰੇ ਭੈਣ ਭਰਾਵਾਂ ਅੱਗੇ, ਸਾਰੇ ਸੰਸਥਾ ਵਾਲੇ ਬਾਬਿਆਂ ਅੱਗੇ, ਸਾਰੇ ਦੁਨੀਆ ਅੱਗੇ ਹੀ ਬੇਨਤੀ ਹੈ ਵੀਰੇ, ਮੇਰੀ ਬੱਚੀ ਦਾ ਇਲਾਜ ਕਰਵਾਇਆ ਜਾਵੇ। ਮੈਂ ਕੁਝ ਨਹੀਂ ਚਾਹੁੰਦੀ, ਮੇਰੀ ਬੇਟੀ ਨੂੰ ਬਚਾਇਆ ਜਾਵੇ। ਮੈਂ ਬਹੁਤ ਭੈਣ ਭਰਾਵਾਂ ਦਾ, ਸਾਰੀ ਸੰਗਤ ਦਾ thank you, ਧੰਨਵਾਦ ਕਰਨਾ ਚਾਹੁੰਦੀ ਹਾਂ ਵੀਰੇ। ਮੈਂ ਬਹੁਤ ਮਜਬੂਰ ਹਾਂ, ਬਹੁਤ ਗਰੀਬ ਪਰਿਵਾਰ ਤੋਂ ਹਾਂ, ਮੇਰੀ ਬੱਚੀ ਬਚਾਈ ਜਾਵੇ। ਮੈਨੂੰ ਸਾਰਿਆਂ ਨੂੰ ਅਪੀਲ ਹੈਗਾ, ਕੋਈ ਵੀ ਮੇਰੀ ਮਦਦ ਕਰ ਸਕਦਾ, ਕੋਈ 5 10 ਕੋਈ ਵੀ ਪਾ ਕੇ ਵੀਰੇ ਮੇਰੀ ਮਦਦ ਕਰੋ, ਮੇਰੀ ਬੱਚੀ ਬਚਾਈ ਜਾਵੇ। ਮੈਂ ਸਾਰਿਆਂ ਦਾ ਧੰਨਵਾਦ ਕਰੂੰਗੀ ਵੀਰੇ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਪਈ ਹਾਂ। ਮੇਰੀ ਬੱਚੀ ਤਾਂ ਮੇਰੇ ਕੋਲ ਇਲਾਜ ਕਰਵਾਉਣ ਨੂੰ ਕੁਛ ਵੀ ਹੈ ਨਹੀਂ ਵੀਰੇ। ਜਿਹੜੇ ਸੀਗੇ ਮੈਂ ਵਿਆਜ ਤੇ ਚੱਕ ਕੇ ਲਾ ਚੁੱਕੀ ਹਾਂ, ਹੁਣ ਮੇਰੇ ਕੋਲੇ ਕੁਛ ਨਹੀਂ ਗਾ। ਮੇਰੀ ਬੱਚੀ ਬਚਾ ਦਿਓ।
ਕਿੰਨਾ ਖਰਚਾ ਆਊਗਾ ਜੀ ਉੱਤੇ? ਡਾਕਟਰ ਕੀ ਕਹਿ ਰਹੇ ਆ?
ਡਾਕਟਰ ਨੇ ਬੋਲਿਆ ਵੀਰੇ, ਇੱਕ ਟਰਾਂਸਫਰ ਦਾ ਖਰਚਾ ਹੈਗਾ 35 ਲੱਖ ਰੁਪਈਆ ਤੇ ਟਰਾਂਸਫਰ ਉਹਦੇ 'ਚ 3 ਦਿਨਾਂ 'ਚ ਬੱਚੀ ਨੂੰ ਕਹਿੰਦੇ ਸਹੀ ਕਰ ਦੇਵਾਂਗੇ। ਫਿਰ 5 ਲੱਖ ਦੇ ਟੀਕੇ ਕਿਹਾ ਵੀਰੇ, ਸਾਡੇ ਕੋਲ ਤਾਂ ਕੁਛ ਨਹੀਂ। ਜਿਹੜਾ ਟੀਕਾ 80,000 ਦਾ ਇੱਕ ਦਿਨ ਵਿੱਚ ਲੱਗਣਾ, ਬੱਚੀ ਦੇ ਲਗਾਤਾਰ 5 ਦਿਨ ਟੀਕੇ ਲੱਗੇ ਜਾ ਸਕਦੇ ਆ। ਫਿਰ ਡਾਕਟਰਸ ਕਹਿੰਦੇ ਵੀ ਇਹਦੀ ਕੋਈ ਗਰੰਟੀ ਨਹੀਂ ਹੈ 5 ਲੱਖ ਵਾਲੇ ਦੀ ਵੀ, ਵੀ ਸਾਲ ਲੱਗ ਜੇ ਸਹੀ ਹੋਣ ਤੇ 2 ਸਾਲ ਲੱਗ ਜਾਣ। ਫਿਰ ਵੀ ਅਸੀਂ ਕਹਿੰਦੇ ਚੱਲ 5 ਲੱਖ ਵਾਲੇ ਟੀਕੇ ਲਵਾਏ ਜਾਣੇ ਇੱਕ ਵਾਰੀ ਵੀਰੇ। ਸਾਡੇ ਕੋਲ ਇਸ ਟਾਈਮ ਕੁਛ ਨਹੀਂ, ਸਾਡੀ ਬਸ ਇਕੱਲੀ ਬਾਬੇ ਮਦਦ ਕਰ ਰਹੇ ਆ, ਬਾਕੀ ਭੈਣ ਭਰਾਵਾਂ ਤੋਂ ਵੀ ਹੋ ਰਹੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀਰੇ, ਸਭੇ ਭੈਣ ਭਰਾਵਾਂ ਅੱਗੇ, ਮੇਰੀ ਬੱਚੀ ਦਾ ਇਲਾਜ ਕਰਾਇਆ ਜਾਵੇ, ਮੇਰੀ ਬੱਚੀ ਬਚਾਈ ਜਾਵੇ।
ਬੱਚੀ ਦੀ ਉਮਰ ਕਿੰਨੀ ਹੈ ਜੀ?
10 ਸਾਲ ਆ ਵੀਰੇ ਬੱਚੀ ਦੀ।
ਬਾਬੇ ਕਿਹੜੇ ਮਦਦ ਕਰ ਰਹੇ ਆ?
ਸਟੱਡੀ ਵਾਲੇ ਕਰ ਰਹੇ ਆ ਵੀਰੇ, ਉਹ ਜੀ।
ਬਾਈ ਕਨ੍ਹਈਆ ਹਾਂਜੀ, ਠੀਕ ਹੈ।
ਹਾਂਜੀ।
ਠੀਕ ਹੈ, ਸਰਕਾਰਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੈਂ ਸਭ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਆ ਵੀ ਮੇਰੀ ਬੱਚੀ ਦਾ ਇਲਾਜ ਕਰਵਾਇਆ ਜਾਵੇ। ਕੱਲ ਵੀ ਅਸੀਂ ਪਹੁੰਚੇ ਸੀ ਵੀਰੇ ਕਿਸੇ ਕੋਲੇ ਐਪਲੀਕੇਸ਼ਨ ਡੀਸੀ ਦਫ਼ਤਰ, ਉਹਨਾਂ ਨੇ ਐਪਲੀਕੇਸ਼ਨ ਫੜ ਲਈ ਆ। ਉਹ ਵੀ ਕਹਿੰਦੇ ਵੀ ਸਾਡੇ ਕੋਲੇ ਇੰਨੇ ਜਲਦੀ ਨਹੀਂ ਹੋਣਾ, ਤੁਹਾਡਾ ਸਮਾਂ ਲੱਗ ਜਾਏਗਾ। ਪਰ ਮੈਂ ਚਾਹੁੰਦੀ ਹਾਂ ਮੇਰੀ ਬੱਚੀ ਦਾ ਤੁਰੰਤ ਇਲਾਜ ਕਰਾਇਆ ਜਾਵੇ। ਡਾਕਟਰ ਵੀ ਬੋਲ ਰਿਹਾ ਨਹੀਂ ਛੁੱਟੀ ਲੈ ਲਓ, ਨਹੀਂ ਅਰੇਂਜਮੈਂਟ ਹੋ ਰਹੀ ਤਾਂ ਪੈਸੇ।
ਕਿਹੜੇ ਥਾਂ ਦਾਖਲ ਹੈ ਜੀ?
ਏਮ ਚ ਦਾਖਲਾ ਵੀਰੇ, ਪਛਾਣ ਤੇ ਛਾਬੜਾ ਕੋਲੇ ਦਾਖਲਾ ਡਾਕਟਰ ਕੋਲ।
ਏਮ ਬਠਿੰਡੇ ਜੀ।
ਬਠਿੰਡਾ, ਹਾਂਜੀ। ਹਾਂਜੀ।
ਤੁਸੀਂ ਪੈਸੇ ਕਿਵੇਂ, ਉਹਨੂੰ ਪਤਾ ਲੱਗਾ ਸੀ ਕੋਈ ਪਿੰਡਾਂ 'ਚ ਜਾ ਕੇ ਇਕੱਠੇ ਕਰ ਰਹੇ ਹੋ ਕੋਈ?
ਹਾਂਜੀ, ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਆਪਦੇ ਪਿੰਡ ਵਿੱਚ ਤੁਰ ਰਹੇ ਹਾਂ। ਕੋਈ ਭੈਣ ਭਰਾ 10 20 ਜਿੰਨੀ ਵੀ ਹੋ ਸਕਦਾ ਗੁੰਜਾਇਸ਼ ਦੇ ਹੀ ਜਾਂਦੇ ਆ ਵੀਰੇ। ਪਰ ਮੈਂ ਸਰਕਾਰ ਨੂੰ ਬੇਨਤੀ ਕਰਦੀ ਹਾਂ, ਸਭੀ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ, ਮੇਰੇ ਬੱਚੇ ਦਾ ਇਲਾਜ ਕਰਵਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ, ਮਾੜੇ ਦਾ ਹਾਮੀ ਬਣਿਆ ਏ, ਮਾੜੇ ਦਾ ਹਾਮੀ ਬਣਿਆ ਏ।
ਜੈ ਜੈ।
ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਪੁੱਤ ਚਾਰ ਧਰਮ ਤੋਂ ਵਾਰ ਗਿਆ। ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ ਗਏ ਸੀ। ਘਰ ਪਹੁੰਚੇ ਪੀਰ ਫਕੀਰਾਂ ਦੇ, ਸਹਿ ਨੱਚਣ ਧਰਮ ਨਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਨਜ਼ਰਾਂ ਪਾਈਆਂ ਨੇ ਰਹਿਮਤ ਦੀਆਂ ਨਜ਼ਰਾਂ, ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਧਰਮ ਤੇ। ਜਦ ਵੇਖਿਆ ਜਲਵਾ ਸ਼ਿਵਦੱਤ ਨੇ, ਧਰ ਸੀਸ ਉਤਰ ਪਿਆ ਚਰਨਾਂ ਤੇ। ਜਦ ਕੀਤਾ ਯਾਦ ਪ੍ਰੀਤਮ ਨੂੰ, ਮੈਣੀ ਦੀ ਗੋਦ ਸ਼ਿੰਗਾਰ ਗਏ, ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਅਰੋਂਗੇ ਨੇ ਮਾਂ ਛਾਤਰੀਆਂ ਦੇ ਸੁੱਕ ਗਏ, ਛੱਡ ਪੰਡਤ ਸੁੰਨੇ ਮੰਦਰਾਂ ਜਾ ਵਿੱਚ ਪਹਾੜਾਂ ਲੁੱਕ ਗਏ। ਦੇ ਸੀਸ ਪਿਤਾ ਦਿੱਲੀ ਵਿੱਚ ਕਰੀਂਦੀਆਂ ਦੇ ਉਪਕਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਪੁੱਤ ਚਾਰ ਧਰਮ ਤੋਂ ਵਾਰ ਗਿਆ। ਗਿਆਨੀ ਗੈਰਤ ਦੀ ਸਿਫਤ ਸਜਾਉਂਦਾ ਰਿਹਾ, ਅਨੰਦਪੁਰ ਦੀ ਐਸੀ ਸ਼ਾਨ ਬਣੀ, ਇੰਦਰ ਵੀ ਸੀਸ ਝੁਕਾਉਂਦਾ। ਸਿਮਰਤ ਮੁਰਦੇ ਜੀ ਪੈਂਦੇ, ਗਿੱਦੜਾਂ ਤੋਂ ਸ਼ੇਰ ਵੰਗਾਰ ਗਿਆ, ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਨਿਗਾਰੇ ਤੇ ਜਦ ਵੱਜਦੀ ਚੋਟ, ਜਦ ਵੱਜਦੀ ਚੋਟ ਨਿਗਾਰੇ।